ਦੱਸੋ ਵੀਰ ਜੀ, ਪਾਣੀ ਨਿਕਲ ਰਿਹਾ?
ਸਤਿ ਸ਼੍ਰੀ ਅਕਾਲ ਜੀ। ਸਾਡੇ ਵੱਲੋਂ ਐਮਐਲਏ ਸਾਹਿਬ ਅਤੇ ਖਹਿੜਾ ਸਾਹਿਬ ਦਾ ਬਹੁਤ ਧੰਨਵਾਦ ਕੀਤਾ ਜਾਂਦਾ ਹੈ, ਜਿਨ੍ਹਾਂ ਨੇ ਸਾਨੂੰ ਸਮਾਨ ਮੁਹੱਈਆ ਕਰਵਾਇਆ, ਡੀਜ਼ਲ ਮੁਹੱਈਆ ਕਰਵਾਇਆ, ਸਟਕੇ ਵਗੈਰਾ ਦਿੱਤੇ, ਜਿਹਦੇ ਬਦੌਲਤ ਅਸੀਂ ਪਾਣੀ ਕੱਢ ਰਹੇ ਹਾਂ। ਧੰਨਵਾਦ ਐਮਐਲਏ ਸਾਹਿਬ ਅਤੇ ਖਹਿੜਾ ਸਾਹਿਬ ਦਾ।
ਤੁਹਾਡੇ ਭਾਈ ਖੇਤ ਚੋਂ ਨਿਕਲ ਰਿਹਾ ਪਾਣੀ?
ਸਾਡੇ ਪਿੰਡ ਦੇ ਵਿੱਚ ਜੋ ਕਰੋਪੀ ਆਈ ਸੀ ਪਰਮਾਤਮਾ ਵੱਲੋਂ, ਬਹੁਤ ਫਸਲਾਂ ਦਾ ਨੁਕਸਾਨ ਹੋਣੋਂ ਬਚ ਗਿਆ, ਜੋ ਕਿ ਐਮਐਲਏ ਗੋਲਡੀ, ਜਲਾਲਾਂ ਦੇ ਐਮਐਲਏ, ਉਹਨਾਂ ਨੇ ਸਾਡੇ ਪਿੰਡ ਦੇ ਵਿੱਚ ਤੁਰੰਤ ਬਿਜਲੀ ਦੇ ਪ੍ਰਬੰਧ ਅਤੇ ਮੋਟਰਾਂ, ਪੱਖੇ ਅਤੇ ਡੀਜ਼ਲ ਦਾ ਪ੍ਰਬੰਧ ਕੀਤਾ, ਜੋ ਕਿ ਸਾਡਾ ਪਿੰਡ ਡੁੱਬਣੋਂ ਬਚ ਗਿਆ ਹੈ। ਜ਼ਿਮੀਂਦਾਰਾਂ ਨੂੰ ਬਹੁਤ ਹੌਸਲਾ ਮਿਲ ਚੁੱਕਾ ਹੈ ਔਰ ਫਸਲਾਂ ਵੀ ਬਹਾਲ ਹੋਣ ਦੀ ਸਾਨੂੰ ਸੰਭਾਵਨਾ ਲੱਗ ਚੁੱਕੀ ਹੈ। ਅਸੀਂ ਐਮਐਲਏ ਗੋਲਡੀ ਕੰਬੋਜ ਦਾ ਬਹੁਤ ਧੰਨਵਾਦ ਕਰਦੇ ਹਾਂ ਔਰ ਸਾਜਨ ਖੇੜਾ ਜੀ, ਜੋ 3 ਦਿਨ ਹੋ ਗਏ ਐਮਐਲਏ ਗੋਲਡੀ ਪਿੰਡ ਛਜਰਾਣੇ ਤੇ ਹੀ ਦੌਰਾ ਰੱਖ ਰਹੇ ਨੇ ਤੇ ਔਰ ਫਸਲਾਂ ਤੋਂ ਔਰ ਜ਼ਿਮੀਂਦਾਰਾਂ ਨੂੰ ਬਚਾਤਾ। ਧੰਨਵਾਦ ਐਮਐਲਏ ਗੋਲਡੀ ਸਾਹਿਬ ਦਾ।
ਤੁਹਾਡੇ ਅੰਕਲ ਜੀ, ਨਿਕਲ ਰਿਹਾ ਪਾਣੀ ਖੇਤਾਂ ਚੋਂ?
ਪਾਣੀ ਨਿਕਲ ਰਿਹਾ ਹੈ।
ਓਕੇ, ਕੋਈ ਸਮੱਸਿਆ ਤਾਂ ਨਹੀਂ ਆ ਰਹੀ ਸਮਾਨ ਦੀ?
ਹੁਣ ਸਮਾਨ ਤਾਂ ਵਾਧੂ ਹੈਗਾ ਹੈ, ਸਮਾਨ ਦੀ ਕੋਈ ਸਮੱਸਿਆ ਨਹੀਂ ਹੈਗੀ।
ਅੱਛਾ, ਕੋਈ ਸਟਕਾ ਵਗੈਰਾ, ਤਾਰ ਵਗੈਰਾ, ਕੋਈ ਕਮੀ ਹੋਏ?
ਸਭ ਪਾਬੰਦ ਹੋ ਗਏ ਨੇ ਜੀ।
ਤੁਹਾਡੇ ਵੀਰ ਜੀ ਕੋਈ ਪ੍ਰੋਬਲਮ ਆ ਰਹੀ ਹੋਏ?
ਨਹੀਂ, ਕੋਈ ਪ੍ਰੋਬਲਮ ਨਹੀਂ ਆ ਰਹੀ ਜੀ। ਅੱਜ ਤਾਂ ਸਾਨੂੰ ਬਹੁਤ ਸਪੋਰਟ ਮਿਲੀ ਹੈ ਜੀ। ਜੋ ਜੋ ਸਮਾਨ ਦੀ ਅਸੀਂ ਡਿਮਾਂਡ ਕੀਤੀ ਸੀ, ਸਟਕੇ ਚਾਹੀਦੇ ਸੀ, ਜੋ ਵੀ ਅਸੀਂ ਪੱਖੇ ਪੁੱਖੇ ਮੰਗੇ, ਡੀਜ਼ਲ ਮੰਗਿਆ, ਹਰ ਚੀਜ਼ ਸਾਨੂੰ ਪ੍ਰੋਵਾਈਡ ਕੀਤੀ ਗਈ ਹੈ। ਤੇ ਹੁਣ ਅਸੀਂ ਆਲਮੋਸਟ ਆਪਦੇ ਖੇਤ, ਸਾਰੇ ਖੇਤਾਂ 'ਚ ਅਸੀਂ ਪੱਖੇ ਲਾ ਦਿੱਤੇ ਨੇ ਤੇ ਪਾਣੀ ਸਾਡਾ ਨਿਕਲ ਰਿਹਾ। ਸਾਨੂੰ ਉਮੀਦ ਹੈ ਸਾਡਾ ਪਾਣੀ ਨਿਕਲ ਜਾਏਗਾ ਤੇ ਝੋਨੇ ਬਚਣ ਦੇ ਸਾਡੇ ਆਸਾਰ ਹੈਗੇ।
ਠੀਕ ਹੈ ਜੀ।
ਅਸੀਂ ਐਮਐਲਏ ਸਾਹਿਬ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਉਹਨਾਂ ਨੇ ਸਾਨੂੰ ਬਹੁਤ ਸਪੋਰਟ ਕੀਤੀ। ਉਹ ਸਵੇਰੇ 9 ਵਜੇ ਹੀ ਆ ਗਏ ਸੀ ਸਾਡੇ ਇੱਥੇ ਪਿੰਡ ਵਿੱਚ ਤੇ ਉਹਨਾਂ ਨੇ ਆ ਕੇ ਸਾਡਾ ਸਾਰੀ ਦੇਖਿਆ, ਸਾਡਾ ਸਰਵੇ ਕੀਤਾ, ਜਿੱਥੇ ਜਿੱਥੇ ਜਿਸ ਚੀਜ਼ ਦੀ ਡਿਮਾਂਡ ਸੀ ਲੋਕਾਂ ਦੀ, ਉਹਨਾਂ ਸਾਰੀ ਪ੍ਰੋਵਾਈਡ ਕਰਵਾਈ।
ਸਰਵਾ ਤਾਂ ਡੇਲੀ ਕਰ ਰਹੇ ਨੇ ਗੋਲਡੀ ਸਾਹਿਬ।
ਹਾਂਜੀ, ਅਸੀਂ ਉਹਨਾਂ ਦਾ ਬਹੁਤ ਬਹੁਤ ਮਿਹਰਬਾਨੀ ਕਰਦੇ ਹਾਂ, thank you ਕਰਦੇ ਹਾਂ ਜੀ।
ਠੀਕ ਹੈ ਜੀ। ਹਾਂਜੀ ਤਾਇਆ ਜੀ, ਕੀ ਹਾਲ ਹੈ?
ਠੀਕ ਹੈ ਜੀ।
ਕੋਈ ਕਮੀ ਆ ਰਹੀ ਹੋਏ ਪਾਣੀ ਨਿਕਾਲਣ ਚ?
ਕੋਈ ਕਮੀ ਨਹੀਂ ਆ ਰਹੀ।
ਅੱਛਾ, ਕੋਈ ਤਾਰ ਸਟਕੇ ਦੀ, ਮੋਟਰ ਦੀ?
ਕੁਛ ਨਹੀਂ, ਬਸ ਠੀਕ ਹੈ ਜੀ। ਬੜੀ ਮਿਹਰਬਾਨੀ ਗੋਲਡੀ ਸਾਹਿਬ ਦੀ।
ਵਧੀਆ ਚੱਲਦਾ। ਸਵੇਰੇ ਆਏ ਨੇ।
ਤੁਹਾਡਾ ਬਾਬਾ ਜੀ?
ਸਟਕੇ ਤੇ ਕੇਬਲਾਂ ਲੋੜ ਹੈਗੀ ਸੀ।
ਸਵੇਰੇ ਪਹੁੰਚੇ ਤੇ ਘੰਟੇ ਬਾਅਦ ਸਮਾਨ ਆ ਗਿਆ ਸਾਰਾ।
ਅੱਛਾ।
ਠੀਕ ਹੈ ਜੀ।
ਕਿਸੇ ਵੀ ਕਿਸਾਨ ਦੀ ਨਹੀਂ ਦਿੱਕਤ ਆ ਰਹੀ?
ਕੋਈ ਦਿੱਕਤ ਨਹੀਂ। ਵਧੀਆ ਜੀ, ਹੁਣ ਸਟਕੇ ਵੀ ਆ ਗਏ ਨੇ, ਕੇਬਲਾਂ ਵੀ ਆ ਗਈਆਂ ਤੇ ਵਧੀਆ ਪਾਣੀ ਦੀ
24 ਘੰਟੇ ਲਾਈਟ ਹੋ ਗਈ, ਡੀਜ਼ਲ ਦੀ ਲੋੜ ਨਹੀਂ ਆਪਾਂ ਨੂੰ।
ਚਲੋ।
ਬਹੁਤ ਮਿਹਰਬਾਨੀ ਗੋਲਡੀ ਸਾਹਿਬ ਦੀ।
ਠੀਕ ਹੈ ਜੀ, ਧੰਨਵਾਦ।
ਕੰਬੋਜ ਗੋਲਡੀ ਜੀ ਦਾ ਬਹੁਤ ਧੰਨਵਾਦ ਕਰਦੇ ਹਾਂ, ਜਿਨ੍ਹਾਂ ਨੇ ਸਾਨੂੰ 12 ਮੋਟਰਾਂ, 200 ਲੀਟਰ ਡੀਜ਼ਲ ਤੇ ਵਰਮਾ ਵੀ ਜਿਹੜੀ ਵੀ ਚੀਜ਼ ਦੀ ਜ਼ਰੂਰਤ ਪਈ ਆ, ਸਾਡੀ ਕਮੀ ਜਿਹੜੀ ਜਿਹੜੀ ਸੀਗੀ ਸਾਰੀ ਪੂਰੀ ਕੀਤੀ ਉਹਨਾਂ ਦਾ। ਅਸੀਂ ਤਹਿ ਦਿਲੋਂ ਦਿਲ ਤੋਂ ਧੰਨਵਾਦ ਕਰਦੇ ਹਾਂ ਉਹਨਾਂ ਦਾ।